ਹਾਂਜੀ ਬਾਈ ਜੀ, ਤੁਸੀਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੀ ਹਜ਼ੂਰ 'ਚ ਕੀ ਗੱਲ ਕਰਨਾ ਚਾਹੁੰਦੇ ਆ, ਕੀ ਮਕਸਦ ਨਾਲ ਇਕੱਠੇ ਹੋਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਇਲਾਕੇ ਨੂੰ ਪਤਾ ਆ, ਗੁਰਦੁਆਰਾ ਜੰਡ ਸਾਹਿਬ ਕੋਲ ਜੋ ਪੇਪਰ ਮਿੱਲ ਲੱਗਣ ਜਾ ਰਹੀ ਆ, ਰੁਚੀਰਾ ਪੇਪਰ ਮਿੱਲ, ਉਹਦਾ ਵਿਰੋਧ ਕਰਨ ਦਾ ਨਾ ਤਾਂ ਸਾਡਾ ਕੋਈ ਨਿੱਜੀ ਮਸਲਾ ਆ, ਨਾ ਸਾਡਾ ਕੋਈ ਐਦਾਂ ਦਾ ਮਕਸਦ ਹੈਗਾ। ਜਿਹੜੇ ਕਹਿੰਦੇ, ਕੋਈ ਕਹਿੰਦੇ ਉਹ ਤਾਂ ਵਿਰੋਧ ਕਰਦੇ ਆ ਵੀ ਉਹਨਾਂ ਨੇ ਪੈਸੇ ਲੈਣੇ ਆ ਫੈਕਟਰੀ ਤੋਂ, ਅੱਗੇ ਹੋਏ ਹੋਏ ਆ ਵੀ ਬਲੈਕਮੇਲ ਕਰਨ ਦੇ ਮਾਰੇ ਮੂਹਰੇ ਲੱਗੇ ਹੋਏ ਆ ਵੀ ਲੋਕਾਂ ਨੂੰ ਜਿਹੜਾ ਰੁਜ਼ਗਾਰ ਮਿਲਣਾ ਵੀ ਉਹ ਰੁਜ਼ਗਾਰ ਦਾ ਵਿਰੋਧ ਕਰਦੇ ਆ। ਅਸੀਂ ਕਿੰਨੀ ਵਾਰ ਕਹਿ ਲਿਆ, ਅਸੀਂ ਰੁਜ਼ਗਾਰ ਦਾ ਵਿਰੋਧ ਨਹੀਂ ਕਰਦੇ, ਅਸੀਂ ਪ੍ਰਦੂਸ਼ਣ ਦਾ ਵਿਰੋਧ ਕਰਦੇ ਜਿਹੜਾ ਉੱਥੇ ਹੁੰਦਾ ਆ। ਹੁਣ ਕੁਝ ਵੀਰ ਸਾਡੇ ਆੜਤੀ, ਮਾਂਗਟ ਸਾਹਿਬ, ਕੀ ਨਾਮ ਹੈ?
ਮੇਜਰ ਸਿੰਘ।
ਮੇਜਰ ਸਿੰਘ ਮਾਂਗਟ, Chamkaur sahib ਤੋਂ ਆੜਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ ਜਿਹੜੇ, ਨਾਲ ਸ਼ਿੰਗਾਰਾ ਸਿੰਘ ਤੇ ਹੋਰ ਮੇਰੇ ਵੀਰ ਉਹਨਾਂ ਨਾਲ ਗਏ ਨੇ ਉੱਥੇ। ਉਹਨਾਂ ਨੇ ਜਾ ਕੇ ਵੀਡੀਓ ਪਾਈ ਹੈ ਕਿ ਕਹਿੰਦੇ ਉੱਥੇ ਦਾ ਪਾਣੀ ਬਹੁਤ ਵਧੀਆ ਹੈਗਾ, ਸਾਫ਼ ਸੁਥਰਾ ਪਾਣੀ ਹੈਗਾ ਆ, ਵੀ ਐਵੇਂ ਹੀ ਬਦਨਾਮ ਕਰਦੇ ਆ ਕੰਪਨੀ ਨੂੰ। ਅਸੀਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਵੀ ਤੁਸੀਂ ਆਪਣੇ ਤੱਥ ਲੈ ਕੇ ਆਏ ਹੋ, ਅਸੀਂ ਆਪਣੇ ਤੱਥ ਲੈ ਕੇ ਆਵਾਂਗੇ। ਕੱਲ੍ਹ ਨੂੰ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਤਕਰੀਬਨ ਸ਼ਾਮੀ 5 ਵਜੇ 19 ਤਰੀਕ, 19/4/2025 ਨੂੰ, ਕੱਲ੍ਹ ਨੂੰ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਆਪਣੇ ਤੱਥ ਲੈ ਕੇ ਇਮਾਨਦਾਰੀ ਨਾਲ, ਜੇ ਤੁਸੀਂ ਇਲਾਕੇ ਦਾ ਭਲਾ ਚਾਹੁੰਦੇ ਹੋ, ਇਮਾਨਦਾਰੀ ਨਾਲ ਇੱਥੇ ਆ ਕੇ ਕੁਝ ਸਵਾਲ ਜਵਾਬ ਵੀ ਤੁਹਾਨੂੰ ਕਰਨੇ ਨੇ ਤੇ ਅਸੀਂ ਤੱਥ ਵੀ ਰੱਖਣੇ ਤੁਹਾਡੇ ਸਾਹਮਣੇ ਉਸ ਰੁਚੀਰਾ ਫੈਕਟਰੀ ਦੇ। ਚਾਹੇ ਤੁਸੀਂ ਆਪ ਆ ਜਿਓ, ਚਾਹੇ ਕੋਈ ਮਿੱਲ ਵਾਲਿਆਂ ਮਾਲਕਾਂ ਨੂੰ ਲੈ ਕੇ ਆਇਓ ਨਾਲ। ਕੱਲ੍ਹ ਸ਼ਾਮੀ 5 ਵਜੇ ਗੁਰਦੁਆਰਾ ਕਤਲਗੜ੍ਹ ਸਾਹਿਬ ਵਿਖੇ ਤੁਹਾਡੀ ਅਸੀਂ ਵੇਟ ਕਰਾਂਗੇ। ਉਸ ਤੋਂ ਬਾਅਦ ਜੇ ਤੁਸੀਂ ਨਾ ਆਏ, ਅਸੀਂ ਲਾਈਵ ਹੋ ਕੇ ਫਿਰ ਸਾਰੀ ਸੰਗਤ ਦੇ, ਇਲਾਕੇ ਦੇ ਸਾਹਮਣੇ ਜੋ ਰੁਚੀਰਾ ਮਿੱਲ ਦੇ ਤੱਥ ਹੈਗੇ ਆ, ਉਹ ਅਸੀਂ ਰੱਖਾਂਗੇ ਜੀ। ਹੁਣ ਜਸਪ੍ਰੀਤ ਸਿੰਘ, ਜ਼ਿਲ੍ਹਾ ਪ੍ਰਧਾਨ ਬੀਕੇਯੂ ਖੋਸਾ, ਗੱਲ ਰੱਖਣਗੇ ਆਪਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਲਾਕਾ ਨਿਵਾਸੀ ਤੇ ਹੋਰ ਸੱਜਣ ਮਿੱਤਰਾਂ ਨੂੰ ਪਤਾ ਹੈ ਕਿ ਜਿਹੜਾ ਧੌਲਰਾ ਪੇਪਰ ਮਿੱਲ ਲੱਗਣ ਜਾ ਰਿਹਾ, ਜਿਹਦੇ 7 ਸਾਲ ਤੋਂ ਪਿਛਲੇ ਤੋਂ ਵਿਰੋਧ ਕਰਦੇ ਆ ਰਹੇ ਆਪਾਂ। ਹੁਣ ਜਿਹੜਾ ਇਹ 30 ਤਰੀਕ ਨੂੰ ਜਿਹੜਾ ਇਹਦਾ ਆਮ ਇਜਲਾਸ ਸਰਕਾਰ ਨੇ ਰੱਖਿਆ ਹੋਇਆ ਵੀ ਇਲਾਕਾ ਨਿਵਾਸੀ ਆ ਜਿਹੜੇ ਇਹਦੇ ਬਾਰੇ ਕੀ ਕਹਿ ਰਹੇ ਨੇ। ਕੰਪਨੀ ਵਾਲੇ ਜਾਂ ਫੈਕਟਰੀ ਵਾਲੇ, ਬੜੀ ਹਬਦੜ ਮਚੀ ਹੋਈ ਆ ਉਹਨਾਂ ਦੇ ਵਿੱਚ ਵੀ ਵੱਧ ਤੋਂ ਵੱਧ ਇੱਥੋਂ ਲੋਕ ਲਿਜਾ ਕੇ ਅਸੀਂ ਕਾਲੇ ਅੰਬ ਦਿਖਾਈਏ। ਕਾਲੇ ਅੰਬ ਦੇ ਉਹ ਹਾਲਾਤ ਨੇ ਜੋ ਸਾਡੇ ਕੋਲ ਲਾਈਵ ਵੀ ਪਏ ਆ, ਸਾਡੇ ਕੋਲ ਵੀਡੀਓਜ਼ ਵੀ ਪਈਆਂ ਨੇ, 2018 ਦੀਆਂ ਪਈਆਂ ਨੇ ਤੇ ਹੁਣ ਦੀਆਂ ਵੀ ਪਈਆਂ ਨੇ ਕਾਲੇ ਅੰਬ ਦੀਆਂ, ਸੈਲੇ ਖੁਰਦ ਦੀਆਂ ਵੀ ਪਈਆਂ ਨੇ ਵੀ ਇਹਨਾਂ ਨੂੰ ਕਿੰਨਾ ਕਿੰਨਾ ਜੁਰਮਾਨਾ ਹੋਇਆ, ਨਹੀਂ ਹੋਇਆ, ਜਾਂ ਐਨਜੀਟੀ ਨੇ ਇਹਨਾਂ ਨੂੰ ਕੀ ਪੁਆਇੰਟ ਚੱਲਦੇ ਨੇ, ਇਹਨਾਂ ਦਾ ਚੂਨੇ ਦਾ ਕੀ ਰੌਲਾ ਹੈ। ਤੇ ਇਹ ਸਾਰਾ ਸਾਡੇ ਕੋਲ ਰਿਕਾਰਡ ਬਿਲਕੁਲ ਪ੍ਰੋਪਰ ਪਿਆ ਹੈ। ਇਹਦੇ ਨਾਲ ਹੀ ਅਸੀਂ 30 ਤਰੀਕ ਨੂੰ ਗੱਲ ਕਰਾਂਗੇ ਪੂਰੇ ਰਿਕਾਰਡ ਦੇ ਨਾਲ, ਐਦਾਂ ਹਵਾ ਦੇ ਵਿੱਚ ਗੱਲ ਨਹੀਂ ਕਰਾਂਗੇ। ਜਿਹੜਾ ਇੱਕ ਜਥਾ ਪਰਸੋਂ ਸਰਦਾਰ ਮੇਜਰ ਸਿੰਘ ਮਾਂਗਟ, ਜੋ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਮੰਨਦੇ ਨੇ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਮੰਨਦੇ ਨੇ ਆਪਣੇ ਆਪ ਨੂੰ, ਤੇ ਦੂਜੇ ਸਰਦਾਰ ਸ਼ਿੰਗਾਰਾ ਸਿੰਘ, ਜਿਹੜੇ ਸਾਡੇ ਬਹੁਤ ਵੱਡੀ ਉਮਰ ਦੇ ਨੇ ਸਾਰੇ, ਦੋਨੇ ਸਾਡੇ ਲਈ ਚਲੋ ਸਤਿਕਾਰਯੋਗ ਆ ਉਮਰ ਦੇ ਮੁਤਾਬਕ। ਤੇ ਇਹਨਾਂ ਇਹ ਜਥਾ ਲੈ ਕੇ ਗਏ ਨੇ, ਉੱਥੇ ਜਾ ਕੇ ਵੀਡੀਓਜ਼ ਪਾਉਂਦੇ ਨੇ ਵੀ ਪਾਣੀ ਬੜਾ ਸ਼ੁੱਧ ਆ, ਦਿਖਾ ਰਹੇ ਨੇ। ਇਹ ਦਿਖਾਉਣ ਦਾ ਮਤਲਬ, ਜੇ ਉਹਨਾਂ ਨੇ ਕਿਹਾ ਨਹੀਂ ਤਾਂ ਦਿਖਾਉਣ ਦਾ ਮਤਲਬ ਇਹ ਹੈ ਵੀ ਪਾਣੀ ਬੜਾ ਸਾਫ਼ ਸੁਥਰਾ ਆ ਰਿਹਾ। ਉਹ ਸਾਨੂੰ ਰਿਜੈਕਟ ਕਰ ਰਹੇ ਆ ਵੀ ਇਹ ਬੰਦੇ ਆ ਜਿਹੜੇ ਇਹ ਜਾਣਬੁੱਝ ਕੇ ਤੁਰੇ ਹੋਏ ਆ, ਜਦ ਕਿ ਅਸੀਂ ਜਾਣਬੁੱਝ ਕੇ ਨਹੀਂ, ਇਹ ਬਹੁਤ ਵੱਡੀ ਕੈਂਸਰ ਇਹਨੇ ਜਿਹੜਾ ਦੇਣਾ ਹੈ ਸਾਨੂੰ, ਸਾਡਾ 7 ਫੁੱਟ ਤੇ ਪਾਣੀ ਆ। ਇਹ ਬੰਦਿਆਂ ਨੇ ਜਿਹੜਾ ਉੱਥੇ ਜਾ ਕੇ ਵੀਡੀਓਜ਼ ਪਾਈ ਆ ਵੀ ਇਹ ਬੜਾ ਸਾਫ਼ ਸੁਥਰਾ ਪਾਣੀ ਆ, ਉਹਨਾਂ ਨੂੰ ਅਸੀਂ ਚੈਲੰਜ ਕਰਦੇ ਹਾਂ, ਕੱਲ੍ਹ ਨੂੰ 5 ਵਜੇ ਗੁਰਦੁਆਰਾ ਕਤਲਗੜ੍ਹ ਸਾਹਿਬ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਦੀ ਧਰਤੀ ਤੇ ਇੱਥੇ ਆਓ। ਤੁਸੀਂ ਆਪਣੇ ਤੱਥ ਰੱਖਿਓ ਤੇ ਅਸੀਂ ਆਪਣੇ ਤੱਥ ਰੱਖਾਂਗੇ।
ਮਾਂਗਟ ਸਾਹਿਬ, ਤੁਸੀਂ ਤੇ ਸ਼ਿੰਗਾਰਾ ਸਿੰਘ ਇਹ ਜਿਹੜੀ ਰੁਚੀਰਾ ਪੇਪਰ ਮਿੱਲ ਦੇ ਤਾਂ ਉਹਦੇ ਵਿੱਚ ਕਾਲੇ ਅੰਬ ਜਾ ਕੇ ਆਏ ਆ, ਤੁਹਾਡੀ ਵੀਡੀਓ ਵੀ ਵਾਇਰਲ ਹੈ। ਸੰਘਰਸ਼ ਕਮੇਟੀ ਵੱਲੋਂ ਤੁਹਾਡੇ ਤੇ ਉਂਗਲੀ ਉਠਾਈ ਗਈ ਹੈ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਦੇਖੋ, ਮੈਂ ਰੁਚਿਕਾ ਫੈਕਟਰੀ ਦੇ ਵਿੱਚ ਗਿਆ, ਹੋਰ ਸੱਜਣ ਵੀ ਨਾਲ ਸੀਗੇ। ਕਿਉਂ ਅਸੀਂ ਸਿਰਫ ਇਹ ਦੇਖਣ ਗਏ ਸੀ ਵੀ ਉੱਥੇ ਕਿੰਨਾ ਕੁ ਪੋਲਿਊਸ਼ਨ ਫੈਲਾਉਂਦੀ ਹੈ, ਕਿੰਨਾ ਕੁ ਉਹ ਨੁਕਸਾਨ ਕਰਦੀ ਹੈ, ਜੇ ਇੱਥੇ ਸਾਡੇ ਇਲਾਕੇ 'ਚ ਆਊਗੀ ਤਾਂ ਇੱਥੇ ਕਿੰਨਾ ਕੁ ਨੁਕਸਾਨ ਕਰੂਗੀ। ਇਹਦੇ ਸੰਬੰਧ 'ਚ ਅਸੀਂ ਉੱਥੇ ਗਏ ਸੀ ਤੇ ਅਸੀਂ ਉੱਥੇ ਜਾ ਕੇ ਜੋ ਦੇਖਿਆ ਕਰਿਆ, ਜੋ ਸਾਨੂੰ ਠੀਕ ਲੱਗਿਆ, ਜੋ ਮਾੜਾ ਲੱਗਿਆ, ਸਾਰਾ ਕੁਝ ਅਸੀਂ ਦੇਖ ਕੇ ਆਏ ਹਾਂ। ਤੇ ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ, ਮੈਨੂੰ ਕੋਈ ਪਤਾ ਨਹੀਂ ਲੱਗਾ ਸੰਘਰਸ਼ ਕਮੇਟੀ ਬਾਰੇ। ਜੇ ਸੰਘਰਸ਼ ਕਮੇਟੀ ਮੇਰੇ ਬਾਰੇ ਕੋਈ ਕਹਿੰਦੀ ਹੈ ਤਾਂ ਮੇਰੀ ਨੌਲੇਜ ਤੋਂ ਅਜੇ ਬਾਹਰ ਹੈ। ਜੇ ਮੇਰੇ ਕੋਲ ਕੋਈ ਗੱਲ ਕਰਨਗੇ, ਫਿਰ ਦੇਖਾਂਗੇ ਕੀ ਕਹਿੰਦੇ ਨੇ। ਪਰ ਅਜੇ ਤੱਕ ਮੈਂ ਇਲਾਕੇ ਦੀ ਭਲਾਈ ਵਾਸਤੇ ਜਾਂ ਲੋਕਾਂ ਵਾਸਤੇ ਖੜ੍ਹਾ ਹਾਂ ਤੇ ਜੇ ਬਾਈ ਚਾਂਸ ਕੋਈ ਸਾਡੇ ਤੇ ਉਂਗਲੀ ਗਲਤ ਤਰੀਕੇ ਨਾਲ ਕਰਦਾ ਹੈ, ਤਾਂ ਭਾਈ ਫਿਰ ਅਸੀਂ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਕੋਸ਼ਿਸ਼ ਤਾਂ ਇਹ ਕਰਦੇ ਹਾਂ ਵੀ ਸਾਡਾ ਭਾਈਚਾਰਕ ਸਾਂਝ ਲੋਕਾਂ ਦੀ ਸਾਰਿਆਂ ਦੀ ਬਣੀ ਰਹੇ। ਤੇ ਮੇਰੇ ਕੋਲ ਵੀ ਆਇਆ ਵੀ ਕੁਝ ਆੜ੍ਹਤੀ ਉੱਥੇ ਚਲੇ ਗਏ, ਇੱਥੇ ਚਲੇ ਗਏ, ਆ ਜਾ ਕੇ ਆਏ ਨੇ। ਲੈ ਇੱਕ ਥਾਂ ਮੇਰਾ ਕਹਿਣਾ ਹੋਰ ਵੀ ਲਿਖਿਆ, ਲਾਲਚੀ ਪਤਾ ਨਹੀਂ ਕੀ। ਚਲੋ, ਮੈਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਣਾ, ਕੋਈ ਗੱਲ ਨਹੀਂ, ਜਿਹੜਾ ਕੁਝ ਕਰਦਾ ਆਪਣੇ ਲੈਵਲ ਤੇ ਕਰੀ ਜਾਵੇ, ਆਪਣੇ ਸਿਰ ਤੇ ਕਰੀ ਜਾਵੇ। ਅਸੀਂ ਤਾਂ ਆਪਣਾ ਗੁਜ਼ਾਰਾ ਕਰਨ ਵਾਲੇ ਹਾਂ, ਸਮਾਜ ਦੇ ਵਿੱਚ ਵਿਚਰਨ ਵਾਲੇ ਹਾਂ। ਅੱਜ ਤੱਕ ਜੋ ਕੰਮ ਕੀਤਾ ਹੈ ਕੋਈ ਵੀ ਕਿਸੇ ਵੀ ਤਰੀਕੇ ਦਾ, ਤਾਂ ਸਮਾਜ ਦੀ ਭਲਾਈ ਵਾਲਾ ਹੀ ਕੀਤਾ। ਤੇ ਇਹਦੇ ਵਿੱਚ ਵੀ ਸਮਾਜ ਦੀ ਭਲਾਈ ਨੂੰ ਲੈ ਕੇ ਹੀ ਅਸੀਂ ਉੱਥੇ ਜਾ ਕੇ ਆਏ ਹਾਂ। ਬਾਕੀ ਲੋਕਾਂ ਨੇ ਗਲਤ ਪਾਸੇ ਨੂੰ ਤੱਥ ਲੈਣੇ ਆ, ਤਾਂ ਫਿਰ ਉਹਨਾਂ ਦੀ ਆਪਣੀ ਮਰਜ਼ੀ ਹੈ, ਮੈਂ ਨਹੀਂ ਕੁਝ ਕਹਿ
ਤੁਹਾਨੂੰ ਉਹਨਾਂ ਨੇ ਗੁਰੂ ਘਰ ਕੱਲ੍ਹ 5 ਵਜੇ ਬੁਲਾਇਆ, ਤੁਸੀਂ ਜਾਓਗੇ?
ਮੈਨੂੰ ਨਹੀਂ ਪਤਾ ਵੀ ਮੈਨੂੰ ਬੁਲਾਇਆ। ਜੇ ਮੇਰੇ ਕੋਲ ਕੋਈ ਮੈਸੇਜ ਆਊਗਾ, ਫਿਰ ਮੈਂ ਸੋਚੂੰਗਾ ਕੀ ਕਹਿੰਦੇ ਨੇ, ਵੀ ਜਾਣਾ ਨਹੀਂ ਜਾਣਾ ਹੈ, ਜਾਣ ਦੇ ਲਾਇਕ ਹੈ। ਪਰ ਜੇ ਉਹੀ ਮੇਰੇ ਖਿਲਾਫ ਇਹ ਖੜ੍ਹੇ ਹੋ ਗਏ, ਤਾਂ ਫਿਰ ਮੇਰਾ ਉੱਥੇ ਜਾਣ ਦਾ ਬਾਕੀ ਵੀ ਕੋਈ ਗੱਲ ਨਹੀਂ ਰਹਿੰਦੀ। ਪਰ ਜੇ ਉਹ ਹਾਂ ਪਿਆਰ ਦੇ ਨਾਲ ਬੈਠ ਕੇ ਗੱਲ ਕਰਦੇ ਨੇ, ਤਾਂ ਗੱਲ ਕੀਤੀ ਜਾ ਸਕਦੀ ਹੈ। ਪਰ ਜੇ ਉਹ ਇੱਕ ਕਿਸਮ ਦਾ ਮੈਨੂੰ ਜਿਹੜਾ ਹੁਣ ਤੁਹਾਤੋਂ ਹੀ ਪਤਾ ਲੱਗਿਆ ਵੀ ਬਹੁਤ ਬੜਾ ਹਊਆ ਬਣਾਈ ਫਿਰਦੇ ਨੇ, ਫਿਰ ਅਸੀਂ ਸੋਚਾਂਗੇ ਇਹਦੇ ਬਾਰੇ ਚ ਵੀ ਜਾਣਾ ਉੱਥੇ ਨਹੀਂ ਜਾਣਾ।